ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਆਨੰਦਗੜ੍ਹ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਪੈ ਜਾਂਦੀ ਹੈ ਦੋਸਤੋ, ਲੱਖੇ ਵਾਲੀ ਮੰਡੀ ਤੋਂ ਨੇੜੇ ਹੀ ਰਹਿ ਜਾਂਦਾ, 3-4 ਕਿਲੋਮੀਟਰ ਦੀ ਦੂਰੀ ਤੇ ਦੋਸਤੋ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਦੋ ਨਗ ਵਿਖਾਉਣੇ, ਇੱਕ HF ਤੋਕੜ ਆ ਦੋਸਤੋ ਤੇ ਇੱਕ ਦੋਸਤੋ ਜਰਸੀ ਆ, ਸੋਹਣੇ ਕੱਦ ਕਾਠ ਵਾਲੀ ਤਾਜ਼ੀ ਸੂਈ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ ਜੀ?
ਹਾਂਜੀ, ਵਧੀਆ ਜੀ।
ਠੀਕ ਆ। ਅੱਜ ਫਿਰ ਦੋ ਨਗ ਆ ਬਾਈ?
ਹਾਂਜੀ ਹਾਂਜੀ।
ਠੀਕ ਆ। ਤੇ ਇੱਕ ਵਾਰੀ ਨਾਂ ਤੇ ਨੰਬਰ ਦੱਸ ਦਿਓ ਬਾਈ ਜੀ।
ਨਾਮ ਮੇਰਾ ਹਰਜਿੰਦਰ ਸਿੰਘ, ਪਿੰਡ ਆਨੰਦਗੜ੍ਹ ਜੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਜੀ।
ਠੀਕ ਆ। ਤੇ ਬਾਈ ਜਰਸੀ ਦੀ ਗੱਲ ਕਰੀਏ ਤਾਂ ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ 15 ਦਿਨ ਹੋ ਗਏ।
15 ਦਿਨ ਹੋ ਗਏ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਬਾਈ ਇਸ ਵਕਤ?
ਦੁੱਧ ਅੱਜ 18 ਕਿਲੋ ਤਿਆਰ ਹੈ ਪੂਰਾ ਕੰਡੇ।
ਜਿਹੜਾ ਚਵਾ ਕੇ ਦੇ ਦਿਆਂਗੇ 18 ਕਿਲੋ।
ਹਾਂਜੀ।
ਠੀਕ ਆ। ਸੂਆ ਕਿੰਨਵਾਂ ਸੂਈ ਆ ਬਾਈ?
ਸੂਆ ਤੀਜਾ ਸੂਈ ਹੈ।
ਤੀਜਾ ਸੂਈ ਆ।
ਹਾਂਜੀ।
ਲਓ ਵੀ ਸੱਜਣੋ, ਸੋਹਣੇ ਕੱਦ ਕਾਠ ਵਾਲੀ ਜਰਸੀ ਆ, ਕੋਈ ਛੋਟੇ ਕੱਦ ਕਾਠ ਵਾਲੀ। ਹਵਾਨੇ ਦੀ ਤਿਆਰੀ ਦੋਸਤੋ ਵਿਖਾ ਦਿੰਨੇ ਆ। ਤੇ ਬਾਈਆਂ ਦਾ ਦੋਸਤੋ 17-18 ਲੀਟਰ ਦੁੱਧ ਇਸ ਵਕਤ ਤਿਆਰ ਆ। ਤੇ ਹਵਾਨੇ ਦੀ ਦੋਸਤੋ ਤਿਆਰੀ ਤੁਹਾਨੂੰ ਵਿਖਾ ਦਿੰਨੇ ਆ। ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ। ਸ਼ਾਮ ਦਾ ਵੇਲਾ ਦੋਸਤੋ, ਤਕਰੀਬਨ 5, 4:45 ਦਾ ਟਾਈਮ ਹੋਊਗਾ। ਦੋਵੇਂ ਪਾਸਿਆਂ ਤੋਂ ਦੋਸਤੋ ਤੁਹਾਨੂੰ ਜੱਜਮੈਂਟ ਕਰਾ ਦਿੰਨੇ ਆ। ਸੋਹਣਾ ਥਣ ਲੱਗਿਆ ਦੋਸਤੋ, ਖੁੱਲਾ ਥਣ ਆ ਤੇ ਦੋਵੇਂ ਪਾਸਿਆਂ ਤੋਂ ਅਨੁਮਾਨ ਕਰਾ ਦਿੰਨੇ ਆ ਤੇ ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ। ਦੇਖ ਸਕਦੇ ਆ ਦੋਸਤੋ, ਸਾਫ ਸੁਥਰਾ ਹਵਾਨਾ ਦੋਸਤੋ, ਸੇਮ ਸਾਈਜ਼ ਦੇ ਵਿੱਚ ਥਣ ਆ ਤੇ ਤੋਰ ਕੇ ਬਾਈ ਵਿਖਾ ਦਿਓ। ਦੇਖ ਸਕਦੇ ਆ ਦੋਸਤੋ ਸੋਹਣਾ ਹਵਾਨਾ ਤੇ ਤੁਰੀ ਜਾਂਦੀ ਤੋਂ ਦੋਸਤੋ ਤੁਹਾਨੂੰ ਹੋਰ ਵੀ ਅਨੁਮਾਨ ਹੋ ਜਾਣਾ। ਬਾਕੀ 4 ਵੱਜ ਕੇ ਦੋਸਤੋ 41 ਮਿੰਟ ਹੋ ਚੁੱਕੇ ਆ, ਟਾਈਮ ਤੁਹਾਨੂੰ ਵਿਖਾ ਦਿੰਨੇ ਆ। ਦੇਖ ਸਕਦੇ ਆ 42 ਮਿੰਟ ਹੋ ਗਏ, 4:45 ਦਾ ਟਾਈਮ ਹੋ ਗਿਆ। ਸੋਹਣੇ ਮੂੰਹ ਮੱਥੇ ਦੇ ਵਿੱਚ ਆ ਦੋਸਤੋ, ਕੌਫੀ ਜੇ ਕਲਰ 'ਚ ਪੈ ਜਾਂਦੀ ਦੋਸਤੋ। ਦੇਖ ਸਕਦੇ ਆ ਹਵਾਨੇ ਦੀ ਤਿਆਰੀ ਦੋਸਤੋ ਬਹੁਤ ਸੋਹਣੀ ਆ। ਮੋੜ ਲਾ ਵੀ। ਚੰਗੇ ਮੂੰਹ ਮੱਥੇ ਦੇ ਵਿੱਚ ਆ ਦੋਸਤੋ। ਤੇ ਬੱਚਾ ਦੋਸਤੋ ਆਹ ਅਨੁਮਾਨ ਤੁਸੀਂ ਲਾ ਲੈਣਾ, 15 ਦਿਨਾਂ ਦਾ ਬੱਚਾ ਦੋਸਤੋ, ਵੱਛਾ ਇਹ।
ਮੁੱਲ ਕੀ ਕਰਾਂਗੇ ਬਾਈ ਇਹਦਾ?
ਮੁੱਲ ਜੀ 62,000 ਰੁਪਏ।
62,000। ਮਾਣ ਤਾਨ ਹੋ ਜੂ ਬਾਈ?
ਹੋ ਜੂ ਮਾਣ ਤਾਨ ਕਰਦੇ।
ਲਓ ਵੀ ਸੱਜਣੋ, ਮਾਣ ਤਾਨ ਤੁਹਾਡਾ ਇੱਥੇ ਆਇਆਂ ਦਾ ਹੋ ਜਾਣਾ। 62,000 ਰੁਪਈਆ ਮੁੱਲ ਆ। ਸੋਹਣੇ ਕੱਦ ਕਾਠ ਵਾਲੀ ਹੈ ਦੋਸਤੋ, ਕੋਈ ਛੋਟੇ ਕੱਦ ਕਾਠ ਵਾਲੀ ਨਹੀਂ। ਤੇ ਇਸ ਤੋਂ ਅੱਗੇ ਦੋਸਤੋ ਬਾਈ ਕੋਲੇ HF ਆ, ਇਹਦੇ ਬਾਰੇ ਵੀ ਜਾਣਕਾਰੀ ਲੈਣੀ ਆ। ਇਹ ਕਿੰਨਵਾਂ ਸੂਆ ਸੂਈ ਹੈ ਬਾਈ?
ਇਹ ਵੀ ਤੀਜਾ ਸੂਆ ਸੂਈ ਹੈ ਜੀ, ਆਪਣੇ ਕੋਲੇ ਗਾਵਾਂ ਸੂਈਆਂ ਦੋਨੇ।
ਠੀਕ ਆ।
ਤੇ ਇਹਨੂੰ ਸੂਈ ਨੂੰ 1.5 ਮਹੀਨਾ ਹੋ ਗਿਆ ਜੀ।
ਇਹਨੂੰ 1.5 ਮਹੀਨਾ ਹੋ ਗਿਆ।
ਹਾਂਜੀ, ਕੋਈ ਤੀਜਾ ਸੂਆ ਸੂਈ।
ਤੇ ਕਿੰਨਵਾਂ ਸੂਆ ਸੂਈ ਹੈ ਬਾਈ? ਠੀਕ ਆ, ਤੀਜਾ ਸੂਆ ਸੂਈ ਆ। ਤੇ ਹੁਣ ਦੁੱਧ ਕਿੰਨਾ ਬਈ ਇਹਦੇ ਥੱਲੇ?
ਹੁਣ 17 ਤੋਂ 18 ਕਿਲੋ ਦੇ ਥੱਲੇ।
17 18 ਕਿਲੋ।
ਹਾਂਜੀ।
ਠੀਕ ਹੈ। ਬੱਚਾ ਬਾਈ?
ਬੱਚਾ ਹੈ ਨਹੀਂ, ਵੱਛੀ ਸੀਗੀ, ਵੱਛੀ ਦੇਤੀ ਜੀ।
ਵੱਛੀ ਦੇਤੀ ਦੋਸਤੋ ਬਾਈਆਂ ਦਾ, ਤੇ ਬੱਚਾ ਵੈਸੇ ਹੈ ਨਹੀਂਗਾ। 1.5 ਮਹੀਨਾ ਹੋ ਗਿਆ ਦੋਸਤੋ ਸੂਈ ਨੂੰ। ਤੇ ਸੋਹਣੇ ਕੱਦ ਕਾਠ ਵਾਲੀ ਹੈ ਦੋਸਤੋ, ਵੇਲ ਵੂਲ ਚੰਗੀ ਆ। ਥੋੜੀਆਂ ਥੋੜੀਆਂ ਦੋਸਤੋ ਮੁੱਢੀਆਂ ਜ਼ਰੂਰ ਫੁੱਟੀਆਂ, ਉਹ ਤੁਹਾਨੂੰ ਵਿਖਾ ਦਿੰਨੇ ਆ। ਦੇਖ ਸਕਦੇ ਆ ਦੋਸਤੋ, ਚੰਗੀ ਜਾਤ ਵਾਲੀ ਵਹਿੜ ਆ ਦੋਸਤੋ। ਤੇ ਥਣ ਹਵਾਨਾ ਦੋਸਤੋ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਨੇ ਆ। 17 ਲੀਟਰ ਤਿਆਰ ਆ ਬਈ ਇਸ ਵਕਤ?
18 ਹੀ ਹੋਊ, 17 ਹੀ ਮੰਨ ਲਓ ਤੁਸੀਂ।
ਠੀਕ ਆ। ਲਓ ਵੀ ਸੱਜਣੋ, ਬਾਈਆਂ ਦਾ ਦੁੱਧ 18 ਹੋਊਗਾ। ਜਿਹੜਾ ਕੋਈ ਵੀਰ ਦੋਸਤੋ ਇੱਥੇ ਚੋਣੀ ਚਾਹੁੰਦਾ, 17 ਲੀਟਰ ਚੋ ਕੇ ਲਿਜਾ ਸਕਦਾ। ਦੋ ਟਾਈਮ ਚੋ ਲਓ, ਤਿੰਨ ਟਾਈਮ ਚੋ ਲਓ ਦੋਸਤੋ। ਹਵਾਨੇ ਦੀ ਤਿਆਰੀ ਤੁਹਾਨੂੰ ਵਿਖਾ ਦਿੰਨੇ ਆ। 4:45 ਦਾ ਦੋਸਤੋ ਟਾਈਮ ਹੋ ਚੁੱਕਿਆ ਸ਼ਾਮ ਦਾ, ਚਵਾਈ ਦਾ ਤਕਰੀਬਨ ਦੋਸਤੋ ਲਗਭਗ ਵੇਲਾ ਹੀ ਹੈ। ਦੇਖ ਸਕਦੇ ਆ ਦੋਸਤੋ।
ਬਾਕੀ ਸੂਈ ਦੀ ਵੀਡੀਓ ਆਪਣੇ ਕੋਲ ਹੈਗੀ ਹੈ ਬੱਚੇ ਸਮੇਤ ਵੱਛੀ ਦੀ ਨਾਲ।
ਠੀਕ ਹੈ।
ਜੇ ਕੋਈ ਵੇਖਣਾ ਚਾਹਵੇ ਤਾਂ ਦੱਸ ਵਿਖਾ ਹੀ ਦੇਵਾਂਗੇ।
ਲਓ ਵੀ ਸੱਜਣੋ, ਦੋਵੇਂ ਪਾਸਿਆਂ ਤੋਂ ਤੁਹਾਨੂੰ ਹੁਣ ਹਵਾਨੇ ਦੀ ਜੱਜਮੈਂਟ ਆ ਜਿਹੜੀ ਕਰਵਾਤੀ ਦੋਸਤੋ, ਤੋਰ ਕੇ ਵਿਖਾ ਦਿੰਨੇ ਆ। ਬਾਈਆਂ ਦਾ ਦੋਸਤੋ ਸੂਈ ਦੀ ਆਪਣੇ ਕੋਲ ਵੀਡੀਓ ਹੈਗੀ ਹੈ ਬੱਚੇ ਸਮੇਤ। ਜੇ ਕੋਈ ਵੀਰ ਦੋਸਤੋ ਵੇਖਣੀ ਚਾਹੁੰਦਾ ਹੋਵੇ ਤਾਂ ਬਾਈਆਂ ਦਾ ਵੀਡੀਓ ਵਿਖਾ ਦਿਆਂਗੇ ਦੋਸਤੋ। ਹੀਟ ਵਗੈਰਾ ਚ ਆਈ ਨਹੀਂ ਬਾਈ?
ਨਹੀਂ ਜੀ, ਹਜੇ ਤੱਕ ਨਹੀਂ ਆਈ।
ਠੀਕ ਆ। ਲਓ ਵੀ ਸੱਜਣੋ, ਬਾਈਆਂ ਦਾ ਹੀਟ ਚ ਨਹੀਂ ਆਈ। 1.5 ਮਹੀਨੇ ਦੇ ਲਗਭਗ ਹੋ ਗਿਆ ਦੋਸਤੋ ਸੂਈ ਨੂੰ। ਹਵਾਨੇ ਦੀ ਤਿਆਰੀ ਦੋਸਤੋ ਇਹਦੀ ਵੀ ਚੰਗੀ ਆ। ਸ਼ਾਮ ਦਾ ਵੇਲਾ ਦੋਸਤੋ। ਲੈ ਵੀ ਮੋੜ। ਇਹਦਾ ਮੁੱਲ ਕੀ ਕਰਾਂਗੇ ਬਾਈ?
ਇਹਦਾ 55,000।
ਇਹਦਾ 55,000। ਲਓ ਵੀ ਸੱਜਣੋ, ਦੋਵਾਂ ਦਾ ਦੋਸਤੋ ਡਿਟੇਲ ਆਪਾਂ ਬਾਈ ਤੋਂ ਲੈ ਲਈ ਆ। ਤੇ ਰੇਟ ਵੀ ਜਿਹੜੇ ਦੋਸਤੋ ਐਤਕੀਂ ਬਾਈ ਦੇ ਜਾਇਜ਼ ਹੀ ਆ। ਹਰ ਵਾਰੀ ਦੋਸਤੋ ਰੇਟ ਜਾਇਜ਼ ਹੀ ਹੁੰਦੇ ਆ। ਇਹਦਾ ਰੇਟ ਵੀ ਦੋਸਤੋ ਬਾਈ ਨੇ ਜਾਇਜ਼ ਹੀ ਮੰਗਿਆ। ਜਿਹੜਾ ਕੋਈ ਵੀਰ ਦੋਸਤੋ ਇੱਥੇ ਆ ਕੇ ਪਸੰਦ ਕਰੂਗਾ, ਬਾਕੀ ਮੌਕੇ ਤੇ ਮਾਣ ਤਾਨ ਥੋੜਾ ਘਣਾ ਹੋ ਜਾਂਦਾ ਹੁੰਦਾ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਕੀ ਆਂਦੇ ਸੀ ਬਾਈ?
ਆਪਾਂ ਵੀ ਗਾਵਾਂ ਤਾਂ ਵੇਚਦੇ ਆ, ਘਰੇ ਰੱਖੀਆਂ ਸੀਗੀਆਂ ਗਾਵਾਂ।
ਠੀਕ ਹੈ।
ਅਗਲਾ ਕਹਿੰਦਾ ਵੀ ਬੱਚਾ ਹੈ ਨਹੀਂ, ਵੀ ਕਿਉਂ ਵਿਕਾਊ ਕਰਦੇ ਆ।
ਠੀਕ, ਠੀਕ।
ਦੁੱਧ ਘਰੇ ਪੀਣ ਵਾਸਤੇ ਆਪਾਂ ਰੱਖੀਆਂ ਸੀਗੀਆਂ।
ਠੀਕ ਹੈ।
ਮੱਝਾਂ ਲਿਆਂਦੀਆਂ ਦੋਨੇ, ਹੁਣ ਆਪਾਂ ਦੋ ਲਈਆਂ।
ਲਓ ਵੀ ਸੱਜਣੋ, ਪਹਿਲਾਂ ਦੀ ਵੀਡੀਓ ਆਪਾਂ ਬਾਈ ਕੋਲੋਂ ਘੱਟੋ ਘੱਟ 7-8 ਵੀਡੀਓ ਪਾ ਤੀਆਂ, ਤੁਹਾਨੂੰ ਮੱਝ ਨਹੀਂ ਬਾਈ ਦੇ ਘਰੇ ਵਿਖੀ ਹੋਊਗੀ। ਤੇ ਅੱਜ ਦੋ ਮੱਝਾਂ ਦਿਖੀਆਂ ਦੋਸਤੋ, ਤੇ ਬਾਈ ਇਹਨਾਂ ਮੱਝਾਂ ਲੈ ਆਂਦੀਆਂ ਤੇ ਇਸੇ ਕਰਕੇ ਆਪਾਂ ਹੁਣ ਗਾਵਾਂ ਸੇਲ ਕਰਨ ਦੀ ਵਿਚਾਰ ਬਣਾਈ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।